ਜੇ ਸੂਰਜ ਸਾਨੂੰ ਅੱਗ ਦਿੰਦਾ ਹੈ ਨਾ, ਸੇਕ ਦਿੰਦਾ ਹੈ, ਉਹਦੀ ਕਿਰਪਾ ਨਾਲ। ਆਪ ਉਹ ਚੰਦ ਬਣਿਆ ਬੈਠੇ, ਇੱਕ ਗ੍ਰਹਿ ਜੀ ਹੈ। ਚਲੋ, ਇਹ ਖਾਨਦਾਨੀ ਮਾਮਾ ਚੱਲਿਆ ਆ ਰਿਹਾ ਹੈ ਸਿੱਖੀ ਦਾ, ਖਾਸ ਕਰਕੇ ਭਾਰਤ ਦੇ ਲੋਕਾਂ ਦਾ।
ਆਪਾਂ ਪਹੁੰਚ ਗਏ ਆ ਜੀ ਬੀਸਾ, ਤੇ ਛੇਵੇਂ ਪਾਤਸ਼ਾਹ ਜੀ ਦਾ ਇੱਥੇ ਗੁਰਦੁਆਰਾ ਹੈ। ਤੇ ਇੱਧਰ ਆਪਾਂ ਜਾਣਾ, ਆਪਾਂ ਪਹੁੰਚ ਗਏ ਆ ਬੀਸਾ। ਤੇ ਆਪਾਂ ਪਹੁੰਚ ਗਏ ਆ ਐਸ ਪੈਟਰੋਲ ਪੰਪ ਕੋਲੇ। ਤੇ ਇੱਧਰੋਂ ਆਏ ਆਪਾਂ ਜੀ। ਤੇ ਇੱਥੋਂ ਖੰਨਾ ਜੀ 8 ਕਿਲੋਮੀਟਰ ਆ ਜੀ। ਤੇ ਆਪਾਂ ਇੱਧਰ ਨੂੰ ਜਾਣਾ ਜੀ। ਤੇ ਆਪਾਂ 2 ਕੁ ਮਿੰਟ ਇੱਥੇ ਰੁਕ ਗਏ। ਹਰਿਆਲੀ ਬਹੁਤ ਆ ਜੀ ਇੱਧਰ। ਤੇ ਆਪਾਂ ਇਸ ਟਾਈਮ ਪਹੁੰਚ ਚੁੱਕੇ ਆ। ਇੱਧਰ ਹੈਗਾ ਲਿਬੜਾ ਪਿੰਡ ਜੀ, ਲਿਬੜਾ। ਸਾਹਮਣੇ ਗੁਰੂ ਘਰ ਹੈ ਜੀ। ਇੱਧਰੋਂ ਆਏ ਸੀ ਤੇ ਇੱਧਰ ਆਪਾਂ ਚਲੇ ਜਾਣਾ ਜੀ। ਖੰਨਾ ਇੱਥੋਂ 5-6 ਕਿਲੋਮੀਟਰ ਰਹਿ ਗਿਆ ਜੀ। ਆਪਾਂ ਪਹੁੰਚ ਗਏ ਆ ਜੀ ਖੰਨੇ ਜੀ। ਇੱਧਰੋਂ ਆਏ ਸੀ ਆਪਾਂ ਜੀ, ਖੰਨੇ ਪਹੁੰਚ ਗਏ ਆਪਾਂ ਜੀ। ਸਾਹਮਣੇ ਸ਼ਹਿਰ ਦਿਖ ਰਿਹਾ ਸਾਰਾ ਖੰਨਾ ਜੀ। ਆਪਾਂ ਜਾਣਾ ਅੱਗੇ ਸਰਹੰਦ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ ਇੱਥੇ ਜਾ ਕੇ ਸਰਹਿੰਦ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਾਇਆ ਗਿਆ। ਵਾਹਿਗੁਰੂ। ਆਪਾਂ ਚੱਲਦੇ ਹਾਂ ਅੱਗੇ ਨੂੰ। ਬਹੁਤ ਹੀ ਪੁਰਾਣਾ ਸਕੂਲ। ਇੱਧਰ ਨੂੰ ਅੱਗੇ ਜਾ ਕੇ ਨਵਾਂ ਸ਼ਹਿਰ ਨੂੰ ਸੜਕ ਮੁੜ ਜਾਂਦੀ। NH 44 ਤੇ ਆਪਾਂ ਖੜੇ ਆ ਜੀ। ਤੇ ਆਹ ਸਾਰਾ ਖੰਨਾ ਸ਼ਹਿਰ ਜੀ। ਸਾਹਮਣੇ ਹਾਈਵੇ NH 44। ਇੱਧਰੋਂ ਆਪਾਂ ਆਏ ਸੀ। ਇੱਧਰ ਸਾਹਮਣੇ ਆਪਣੇ ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ ਪ੍ਰਬੰਧਕ ਕਮੇਟੀ ਖੰਨਾ, ਖੰਨੇ ਦਾ ਗੁਰਦੁਆਰਾ, ਕਰੋ ਦਰਸ਼ਨ ਜੀ। ਇੱਧਰ ਬਾਜ਼ਾਰ ਆ ਜੀ ਤੇ ਆਪਾਂ ਇੱਧਰ ਸਾਹਮਣੇ ਜਾਣਾ ਜੀ।
ਤੇ ਆਪਾਂ ਜਦ ਤੋਂ ਆਉਂਦੇ ਇੱਕ ਮੰਦਿਰ 'ਚ ਰੁਕ ਗਏ। ਤੇ ਬਾਬਾ ਜੀ ਸਾਰੇ ਹਿੰਦੂ ਟੈਂਪਲ ਹੈ। ਗੁਰੂਆਂ ਦੇ ਸਾਰੇ ਦਰਸ਼ਨ ਕਰੋ ਜੀ। ਮਾਤਾ ਜੀ, ਸ਼ਿਵ ਜੀ, ਸ਼ਿਵ ਜੀ ਦੇ ਦਰਸ਼ਨ ਕਰੋ ਜੀ। ਪਾਰਵਤੀ ਜੀ, ਹਨੂੰਮਾਨ ਜੀ। ਇੱਧਰ ਉੱਪਰਲੇ ਪਾਸੇ ਗੁਰੂਆਂ ਦੀਆਂ ਫੋਟੋਆਂ ਲੱਗੀਆਂ ਨੇ।
ਤੇ ਉੱਧਰ ਸ਼ੇਰਾਂ ਵਾਲੀ ਮਾਤਾ ਜੀ। ਤੇ ਆਪਾਂ ਮੰਦਿਰ ਦੇ ਬਾਹਰ ਆ ਚੁੱਕੇ ਹਾਂ ਤੇ ਮੰਦਿਰ ਬਾਹਰ ਤੇ ਇੱਧਰ ਮੰਦਿਰ ਦੇ ਅੰਦਰ ਖੰਨਾ।
ਤੇ ਇੱਧਰ ਦੂਰ ਦੂਰ ਤੱਕ ਇੰਡਸਟਰੀਆਂ ਦਾ ਗੰਦਾ ਧੂਆ, ਦੂਰ ਦੂਰ ਤੱਕ ਇੰਡਸਟਰੀ ਏਰੀਆ ਹੈ ਤੇ ਪੋਲੂਸ਼ਨ ਹੀ ਹੋ ਰਿਹਾ, ਕਿੰਨਾ ਪੋਲੂਸ਼ਨ, ਲਗਾਤਾਰ ਪੋਲੂਸ਼ਨ। ਤੇ ਇੱਧਰ ਆਪਾਂ ਜਾਣਾ ਜੀ। ਤੇ ਇੱਧਰ ਲੰਗਰ ਹਾਲ ਜੀ। ਜੋੜਾ।
ਤੇ ਇੱਥੇ ਲੰਗਰ ਹਾਲ 'ਚ ਸ੍ਰੀ ਹੇਮਕੁੰਟ ਸਾਹਿਬ ਜੀ ਦੀ ਫੋਟੋ ਲੱਗੀ ਹੋਈ ਹੈ। ਤੇ ਉੱਧਰ ਗੁਰਦੁਆਰੇ 'ਚ ਹਰਿਆਲੀ, ਦਰਖਤ ਲਾਏ ਹੋਏ ਤੇ ਬਾਲ ਦੀ ਫੋਟੋ ਲਾਈ ਹੋਈ ਹੈ। ਉੱਧਰ ਬੋਤਲਾਂ ਨਾਲ ਕਲਾਕ੍ਰਿਤੀ ਕੀਤੀ ਹੋਈ ਹੈ ਜੀ।
ਤੇ ਆਹ ਗੁਰਦੁਆਰਾ ਜੀ। ਆਹ ਬਾਈ ਦੀ ਮਾਨ ਦਾ ਢਾਬਾ ਜੀ। ਇਸ ਜਗ੍ਹਾ ਤੇ ਆਇਓ ਬਾਈ, ਬਹੁਤ ਚੰਗੇ ਜੀ। ਆਹ ਬਾਈ ਆਪਣਾ ਜੀ, ਇੱਥੋਂ ਆਪਾਂ ਚਾਹ ਪੀਤੀ, ਬਹੁਤ ਹੀ ਚੰਗਾ ਸੁਭਾਅ ਸੀਗਾ ਬਾਈ ਦਾ ਜੀ। ਆਪਣਾ ਸਾਈਕਲ ਤੇ ਇੱਧਰ ਬਾਈ ਦੀ ਗੱਡੀ ਜੀ। ਤੇ ਆਪਾਂ ਇੱਧਰ ਜਾਣਾ ਜੀ ਫਤਿਹਗੜ੍ਹ ਸਾਹਿਬ, ਆਪਣਾ ਅੱਜ ਦਾ ਸਟੇ ਹੋ ਸਕਦਾ। ਤੇ ਆਪਾਂ ਜਾਣਾ ਪਹਿਲਾਂ ਉਦੋਂ ਸਰਹਿੰਦ। ਤੇ ਇੱਧਰ ਨੀਲੋ ਨਹਿਰ, ਇੱਧਰੋਂ ਆਏ ਆਪਾਂ ਜੀ। ਆਹ ਪੁਲ ਬਣਦਾ ਪਿਆ ਜੀ। ਤੇ ਆਹ ਸ਼ਹਿਰ ਅੱਗੇ ਸਰਹਿੰਦ 4 ਕਿਲੋਮੀਟਰ ਜੀ। ਤੇ ਆਪਾਂ ਅੱਗੇ ਨੂੰ ਜਾਂਦੇ ਹਾਂ। ਗੁਰੂ ਸਾਹਿਬ ਦੇ ਕਰੋ ਦਰਸ਼ਨ।
ਇੱਧਰ ਬਾਬਾ ਜ਼ੋਰਾਵਰ ਸਿੰਘ ਅਤੇ ਫਤਿਹ ਸਿੰਘ ਜੀ ਦਾ ਪਾਲਕੀ। ਪਵਿੱਤਰ ਸਥਾਨ ਪਾਲਕੀ। ਬਾਬਾ ਫਤਿਹ ਸਿੰਘ ਜੀ, ਜ਼ੋਰਾਵਰ ਸਿੰਘ ਜੀ ਹੁਣੀ ਇੱਥੇ ਰਹੇ ਸੀ। ਆਹ ਠੰਡਾ ਬੁਰਜ ਤੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਇੱਥੇ ਰੱਖਿਆ ਗਿਆ ਸੀ। ਠੰਡਾ ਬੁਰਜ। ਇੱਧਰੋਂ ਅੰਦਰ ਜਾ ਕੇ ਇਹ ਗੁਰਦੁਆਰੇ ਦੇ ਸਾਹਮਣੇ ਪਾਸੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਸਥਾਨ ਫਤਿਹਗੜ੍ਹ ਸਾਹਿਬ। ਤੇ ਇਹ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਜੀ। ਦੇਖੋ, ਕਰੋ ਦਰਸ਼ਨ। ਤੇ ਇੱਥੇ ਠੰਡੀ ਮੋਹਰਾਂ ਦੇ ਕੇ ਫਤਿਹ ਸਿੰਘ ਸਾਹਿਬ ਜੀ, ਮਾਤਾ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸੰਸਕਾਰ ਕੀਤਾ ਸੀਗਾ, ਉਹ ਜਗ੍ਹਾ ਹੈ। ਤੇ ਇੱਧਰ ਅਸਥੀਆਂ ਸਥਾਨ। ਤੇ ਇੱਧਰ ਪਾਲਕੀ, ਤੇ ਇੱਧਰ
ਸ਼ਸਤਰ।